ਲਓ ਜੀ, ਸੰਗਰੂਰ ਦੇ ਬਾਜ਼ਾਰ ਬੜੇ ਘੈਂਟ ਸਜੇ ਹੋਏ ਨੇ। ਦੇਖੋ, ਰੌਣਕਾਂ ਨੇ ਪੂਰੀਆਂ ਬਾਜ਼ਾਰਾਂ ਦੇ ਵਿੱਚ, ਜਚਿਆ ਹੋਇਆ ਮਾਹੌਲ। ਦੀਵਾਲੀ, ਬੰਦੀ ਛੋੜ, ਵਿਸ਼ਵਕਰਮਾ ਡੇ ਦੀਆਂ ਸਭ ਨੂੰ ਮੁਬਾਰਕਾਂ। ਦੁਕਾਨਾਂ ਸਜੀਆਂ ਹੋਈਆਂ ਨੇ ਪੂਰੇ ਸਾਜੋ ਸਮਾਨ ਨਾਲ, ਪੂਰੀ ਲਾਈਟਿੰਗ ਦੇਖੋ, ਇੱਕ ਨੰਬਰ ਮਾਹੌਲ ਹੈ। ਪਰਮਾਤਮਾ ਕਰੇ ਸਭ ਦੀ ਦੀਵਾਲੀ ਤੰਦਰੁਸਤੀਆਂ, ਖੁਸ਼ੀਆਂ, ਖੇੜਿਆਂ ਨਾਲ ਲੰਘੇ। ਇੱਕ ਨੰਬਰ ਮਾਹੌਲ ਹੈ ਜੀ ਦੀਵਾਲੀ ਦਾ ਪੂਰਾ। ਦੇਖੋ, ਰੌਣਕਾਂ ਲੱਗੀਆਂ ਨੇ ਪੂਰੀਆਂ ਦੀਵਾਲੀ ਦੀਆਂ। ਪੂਰਾ ਇੱਕ ਨੰਬਰ ਮਾਹੌਲ ਹੈ ਜੀ। ਲਓ ਜੀ, ਸਜੀਆਂ ਹੋਈਆਂ ਪੂਰੀਆਂ ਦੁਕਾਨਾਂ। ਸੰਜੇ, ਹੁਣ ਆਪਾਂ ਇੱਥੋਂ ਲੈਂਦੇ ਹਾਂ ਸੰਜੇ ਬਾਂਸਲ ਕਰਿਆਨਾ ਸਟੋਰ ਤੋਂ ਕਰਿਆਨਾ, ਥੋੜ੍ਹਾ ਜਿਹਾ ਸੌਦਾ ਪੱਤਾ ਦੀਵਾਲੀ ਦਾ। ਤੇ ਚਲੋ ਜੀ। ਲਓ ਜੀ, ਸੁਨਾਮੀ ਗੇਟ, ਸੰਜੇ ਦੀ ਦੁਕਾਨ, ਬਾਂਸਲ ਕਰਿਆਨਾ ਸਟੋਰ ਤੇ ਅਸੀਂ ਪਹੁੰਚੇ ਹਾਂ ਜੀ। ਬਾਂਸਲ ਜੀ ਸਾਡਾ ਸਵਾਗਤ ਕਰ ਰਹੇ ਨੇ। ਪਟਿਆਲਾ ਗੇਟ ਦੀਆਂ ਰੌਣਕਾਂ, ਸੁਨਾਮੀ ਗੇਟ ਦੀਆਂ ਰੌਣਕਾਂ, ਧੂਰੀ ਗੇਟ ਦੀਆਂ ਰੌਣਕਾਂ, ਸਾਰੇ ਪਾਸੇ ਮਾਹੌਲ ਆ ਜਿਹੜਾ ਇੱਕ ਨੰਬਰ ਬਣਿਆ ਹੋਇਆ ਇੱਥੇ। ਤੁਸੀਂ ਦੇਖ ਰਹੇ ਹੋ ਆਪਣੇ ਦੇ ਵਿੱਚ। ਬਿਸਕੁਟ ਆਪਾਂ ਲੈ ਆਏ, ਹੁਣ ਆਪਾਂ ਸਬਜ਼ੀ ਲੈਣ ਚੱਲੇ। ਬਿਸਕੁਟ ਲੈ ਲਏ। ਇਹ ਸੁਨਾਮੀ ਗੇਟ ਦੀ ਮਸ਼ਹੂਰ ਦੁਕਾਨ ਹੈ ਬਿਸਕੁਟਾਂ ਦੀ। ਅੱਜ ਆਪਾਂ ਸਾਰੇ ਘਰੇਲੂ ਕੰਮ ਕੀਤੇ ਨੇ, ਸਬਜ਼ੀ ਭਾਜੀ ਬਾਜ਼ਾਰ ਦੇ ਕੰਮ ਕਰਨ ਵਾਲੇ ਸੀਗੇ, ਉਹ ਕਰੇ ਨੇ। ਤੇ ਸਬਜ਼ੀ ਲੈ ਲਈ ਆਪਾਂ ਨੇ, ਆਲੂ ਲੈ ਲਏ। ਇਹ ਸੰਗਰੂਰ ਦੀ ਮੰਡੀ ਹੈ, ਸਬਜ਼ੀ ਮੰਡੀ। ਹੁਣ ਆਪਣੇ ਸੇਬ ਰਹਿ ਗਏ ਤੇ ਕੇਲੇ ਰਹਿ ਗਏ, ਬਾਕੀ ਕੰਮ ਓਕੇ ਹੈ।
ਲੋ ਜੀ। ਇਹ ਸੁਨਾਮੀ ਗੇਟ ਦੀ ਮਸ਼ਹੂਰ ਦੁਕਾਨ ਦਿਖਾ ਰਿਹਾ ਤੁਹਾਨੂੰ ਇੱਕ ਬਿਸਕੁਟਾਂ ਵਾਲੀ।
ਪਹਿਲੇ ਇੱਧਰੋਂ ਸਮਾਨ ਲੈ ਲਈਏ।
ਆਹ ਦੁਕਾਨ ਸਪੈਸ਼ਲ ਹੈ, ਇਹਦੇ ਲਈ ਵਾਰੀ ਨਹੀਂ ਪੈਂਦੀ ਹੈਗੀ। ਜੇ ਤੁਸੀਂ ਬਿਸਕੁਟ ਲੈਣੇ ਨੇ, ਕਈ ਵਾਰ ਤਾਂ 15-20 ਮਿੰਟ ਲੱਗ ਜਾਂਦੇ ਨੇ। ਲਓ ਜੀ, ਆਪਾਂ ਮੁੜ ਕੇ ਆ ਗਏ ਬਾਂਸਲ ਕਰਿਆਨਾ ਸਟੋਰ ਤੇ। ਇੱਥੇ ਆਪਣਾ ਪੈ ਰਿਹਾ ਸੀ ਸੌਦਾ। ਲਓ ਜੀ, ਸੌਦਾ ਪੱਤਾ, ਸਿੱਧਾ ਪੱਤਾ ਆਪਾਂ ਨੇ ਲੈ ਲਿਆ ਤੇ ਹੁਣ ਆਪਾਂ ਚੱਲਦੇ ਆ ਪਰਦਿਆਂ ਵਾਲੀ ਦੁਕਾਨ ਤੇ। ਉਥੋਂ ਕੁਛ ਕੁ ਪਰਦੇ ਲੈਣੇ ਨੇ, ਉਹ ਵੀ ਲਵਾਂਗੇ। ਤੇ ਲਓ, ਇੱਧਰ ਤੁਹਾਨੂੰ ਜਚੀਆਂ ਹੋਈਆਂ ਦੁਕਾਨਾਂ ਦਿਖਾ ਦਿੰਦੇ ਆ। ਮਾਲਾ, ਜਿਹੜਾ ਕੁਛ ਮਰਜ਼ੀ ਤੁਸੀਂ ਇੱਥੋਂ ਖਰੀਦੋ। ਦੇਖੋ, ਪੂਰੇ ਦਾ ਪੂਰਾ ਬਾਜ਼ਾਰ, ਰੰਗਾ ਰੰਗ ਮਾਹੌਲ। ਇੱਧਰ ਖੜਾ ਜੀ ਓਮੀ ਕੁਲਚਿਆਂ ਵਾਲਾ, ਇਹ ਵੀ ਮਸ਼ਹੂਰ ਆ ਸਾਡੇ ਸੰਗਰੂਰ ਦਾ, ਇੱਕ ਨੰਬਰ ਮਾਹੌਲ। ਲਓ ਜੀ, ਇਹ ਆਪਾਂ ਆ ਗਏ ਹੁਣ ਬਿਰਮਾਨੀ ਐਂਡ ਸੰਜ ਤੇ। ਇੱਥੇ ਆਪਣੇ ਪਰਦੇ ਨੇ ਜਿਹੜੇ ਉਹ ਪੈਕ ਕਰਕੇ ਰੱਖੇ ਪਏ ਨੇ ਸਮਾਨ ਆਪਣਾ, ਜਿਹੜੇ ਗਿਫਟ ਮੁੰਡਿਆਂ ਨੂੰ ਦੇਣੇ ਸੀ ਉਹ, ਤੇ ਬਾਕੀ ਦੇ ਪਰਦੇ ਆਪਣੇ।